Canadian ਖਬਰਨਾਮਾ ਦੇ ਵਿੱਚ ਵੱਡੀ breaking news. Bank of Canada ਨੇ ਬੁੱਧਵਾਰ ਨੂੰ ਆਪਣੀ ਦਸੰਬਰ ਦੀ ਮੀਟਿੰਗ ਤੋਂ ਬਾਅਦ ਬੈਂਚਮਾਰਕ ਵਿਆਜ ਦਰ ਨੂੰ 50 ਬੇਸਿਸ ਅੰਕ BPS ਘਟਾ ਕੇ 3.25 ਕਰ ਦਿੱਤਾ। ਇਹ ਫੈਸਲਾ ਬਾਜ਼ਾਰ ਦੀਆਂ ਉਮੀਦਾਂ ਦੇ ਮੁਤਾਬਕ ਸੀ। ਵਿਆਜ ਦਰਾਂ 'ਚ ਕਟੌਤੀ ਦੇ ਇਸ ਬਿਆਨ 'ਚ ਬੈਂਕ ਨੇ ਪਹਿਲਾਂ ਦੀ ਤਰ੍ਹਾਂ ਇਹ ਨਹੀਂ ਕਿਹਾ ਕਿ ਜੇਕਰ ਆਰਥਿਕ ਸਥਿਤੀ ਭਵਿੱਖਬਾਣੀ ਮੁਤਾਬਕ ਬਣੀ ਰਹੀ ਤਾਂ ਹੋਰ ਕਟੌਤੀਆਂ ਕੀਤੀਆਂ ਜਾ ਸਕਦੀਆਂ ਨੇ। ਹੁਣ ਬੈਂਕ ਨੇ ਕਿਹਾ ਹੈ ਕਿ ਉਹ ਕੇਸ ਦਰ ਕੇਸ ਆਧਾਰ ਤੇ ਹੋਰ ਵਿਆਜ ਦਰਾਂ ਵਿੱਚ ਕਟੌਤੀ ਦੀ ਲੋੜ ਮੁਤਾਬਕ ਮੁਲਾਂਕਣ ਕਰੇਗਾ। canada ਦੀ ਚੌਥੀ ਤਿਮਾਹੀ ਦੀ ਵਾਧਾ ਜਿੱਥੇ ਉਮੀਦ ਨਾਲੋਂ ਕਮਜ਼ੋਰ ਜਾਪਦਾ ਹੈ, canada ਨੇ ਯੂਐਸ ਨਿਰਯਾਤ ਤੇ ਨਵੇਂ ਯੂਐਸ ਟੈਰਿਫ ਦੀ ਸੰਭਾਵਨਾ ਆਰਥਿਕ ਨਜ਼ਰੀਏ ਨੂੰ ਹੋਰ ਵੀ ਅਨਿਸ਼ਚਿਤ ਬਣਾਉਂਦੀ ਹੈ। ਉਪਭੋਗਤਾ ਖਰਚੇ ਅਤੇ ਘਰੇਲੂ ਗਤੀਵਿਧੀਆਂ ਤੀਸਰੀ ਤਿਮਾਹੀ ਵਿੱਚ ਵਧੀ ਹੈ। ਇਹ ਦਰਸਾਉਂਦੀ ਹੈ ਕਿ ਘੱਟ ਦਰਾਂ ਦਾ ਉਪਭੋਗਤਾ ਖਰਚਿਆਂ ਤੇ ਪ੍ਰਭਾਵ ਪੈਣਾ ਸ਼ੁਰੂ ਹੋ ਰਿਹਾ ਹੈ। ਅਗਲੇ ਕੁਝ ਸਾਲਾਂ ਵਿੱਚ ਮਹਿੰਗਾਈ ਦਰ ਲਗਭਗ 2% ਰਹਿਣ ਦੀ ਉਮੀਦ ਹੈ। ਹੋਰ ਸੰਘੀ ਅਤੇ ਸੂਬਾਈ ਨੀਤੀ ਮੰਗ ਅਤੇ ਮਹਿੰਗਾਈ ਦੇ ਪ੍ਰਭਾਵ ਨੂੰ ਪ੍ਰਭਾਵਿਤ ਨਹੀਂ ਕਰਨਗੀਆਂ। ਬੈਂਕ ਲੰਮੇ ਸਮੇਂ ਦੇ ਰੁਝਾਨ ਤੇ ਧਿਆਨ ਕੇਂਦਰਿਤ ਕਰੇਗਾ। ਰਿਹਾਇਸ਼ ਇਮੀਗ੍ਰੇਸ਼ਨ ਪੱਧਰ ਵਿੱਚ ਗਿਰਾਵਟ। ਬੈਂਕ ਦੇ ਅਕਤੂਬਰ ਪੂਰਵ ਅਨੁਮਾਨ ਨਾਲ 2025 ਵਿੱਚ ਜੀਡੀਪੀ ਵਿਕਾਸ ਦਰ ਨੂੰ ਘੱਟ ਰੱਖਣ ਦੀ ਸੰਭਾਵਨਾ ਹੈ। ਮਹਿੰਗਾਈ ਤੇ ਇਸ ਦਾ ਪ੍ਰਭਾਵ ਘੱਟ ਹੋਵੇਗਾ। ਉਜਾਰਤ ਵਾਧਾ ਹੌਲੀ ਜਾਪਦਾ ਹੈ ਤੇ ਉਤਪਾਦਕਤਾ ਨਾਲੋਂ ਵਧੇਰੇ ਹੈ। ਬਾਜ਼ਾਰ ਉੱਤੇ ਅਸਰ। canada ਡਾਲਰ ਨੇ ਜਿੱਥੇ BOC ਦੇ ਫੈਸਲੇ ਤੋਂ ਬਾਅਦ ਇੱਕ ਮਾਮੂਲੀ ਗਿਰਾਵਟ ਦੇਖੀ ਹੈ, ਦਿਨ ਦੇ ਦੌਰਾਨ 0.3% ਡਿੱਗ ਕੇ 1.4140 ਤੱਕ ਪਹੁੰਚ ਗਿਆ। canada ਦੀ ਆਰਥਿਕਤਾ ਬਾਰੇ ਚਿੰਤਾ। canada ਦੀ ਆਰਥਿਕਤਾ 'ਚ ਅਜੇ ਕੁਝ ਸਮੱਸਿਆਵਾਂ ਨੇ। ਅਸਲ ਜੀਡੀਪੀ ਪਹਿਲੀ ਦੋ ਤਿਮਾਹੀ ਵਿੱਚ 0.5% ਦੇ ਮੁਕਾਬਲੇ ਇਸ ਸਾਲ ਤੀਜੀ ਤਿਮਾਹੀ ਵਿੱਚ ਸਿਰਫ 0.3% ਵਧੀ ਹੈ। ਜੀਡੀਪੀ ਬੈਂਕ ਦੇ ਅਨੁਮਾਨ ਤੋਂ ਘੱਟ ਰਹੀ ਹੈ, ਜਿਸ ਤੋਂ ਸਾਬਤ ਹੁੰਦਾ ਹੈ ਕਿ ਵਿਆਜ ਦਰਾਂ 'ਚ ਕਟੌਤੀ ਦਾ ਅਜੇ ਅਸਰ ਨਹੀਂ ਪਿਆ। ਇਸ ਦੌਰਾਨ ਮਹਿੰਗਾਈ ਅਜੇ ਵੀ ਬੈਂਕ ਦੇ ਟੀਚੇ ਦੇ ਅੰਦਰ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਅਕਤੂਬਰ ਵਿੱਚ ਖਪਤਕਾਰ ਕੀਮਤ ਸੂਚਾਂਕ 2% ਵਧਿਆ, ਜੋ ਸਤੰਬਰ ਵਿੱਚ 1.6 ਤੋਂ ਵੱਧ ਸੀ ਅਤੇ ਮਾਰਕੀਟ ਦੀਆਂ ਉਮੀਦਾਂ ਤੋਂ ਵਧੇਰੇ ਸੀ। ਮਾਸਿਕ ਆਧਾਰ ਤੇ CPI 0.4 ਵਧਿਆ, ਜੋ ਪਿਛਲੇ ਮਹੀਨੇ ਦੇ 0.4 ਦੀ ਗਿਰਾਵਟ ਤੋਂ ਇੱਕ ਸਕਾਰਾਤਮਕ ਤਬਦੀਲੀ ਹੈ।
ਮਹਿੰਗਾਈ ਵਿੱਚ ਇਹ ਵਾਧਾ BOC ਲਈ ਚੰਗੀ ਖਬਰ ਨਹੀਂ ਹੈ, ਪਰ ਇਹ ਚਿੰਤਾ ਦਾ ਵਿਸ਼ਾ ਨਹੀਂ। ਕੇਂਦਰੀ ਬੈਂਕ ਨੇ ਆਪਣੀ ਨਵੀਆਂ ਮੁਦਰਾ ਨੀਤੀਆਂ ਰਿਪੋਰਟ ਵਿੱਚ ਸਪਸ਼ਟ ਕੀਤਾ ਕਿ ਉਸ ਨੂੰ ਉਮੀਦ ਹੈ ਕਿ ਮਹਿੰਗਾਈ ਲੰਮੇ ਸਮੇਂ ਤੱਕ ਆਪਣੇ ਟੀਚੇ ਦੇ ਪੱਧਰ ਦੇ ਨੇੜੇ ਰਹੇਗੀ ਅਤੇ ਨੀਤੀ ਨਿਰਮਾਤਾ ਇਸ ਸਾਲ ਜੀ 1.2% ਦੇ ਵਾਧੇ ਦਾ ਅਨੁਮਾਨ ਲਗਾ ਰਹੇ ਨੇ, ਜਦੋਂ ਕਿ 2025 ਵਿੱਚ GDP 2.1 ਵਧਣ ਦੀ ਉਮੀਦ ਹੈ। ਬੈਂਕ ਆਫ ਗਵਰਨਰ ਦਾ ਬਿਆਨ ਕਿ ਟਿਫ ਮੈਕਲਿਮ ਨੇ ਦਰਾਂ ਵਿੱਚ ਕਟੌਤੀ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਬਿਆਨ ਇਹ ਦਿੱਤਾ ਗਿਆ ਕਿ ਕੈਨੇਡੀਅਨਾਂ ਲਈ ਰਾਹਤ ਵਾਲੀ ਗੱਲ ਹੈ। ਇਹ ਚੰਗੀ ਖਬਰ ਹੈ। ਮਹਿੰਗਾਈ ਨਾਲ ਇੱਕ ਲੰਮੀ ਲੜਾਈ ਹੋ ਰਹੀ ਹੈ, ਪਰ ਅਸੀਂ ਹੁਣ ਇਸ ਤੇ ਕਾਬੂ ਪਾ ਲਿਆ ਅਤੇ ਅਸੀਂ ਇਸ ਦੇ ਦੂਜੇ ਪਾਸੇ ਜਾ ਰਹੇ ਹਾਂ। ਹੁਣ ਸਾਡਾ ਧਿਆਨ ਸਥਿਰ ਅਤੇ ਘੱਟ ਮਹਿੰਗਾਈ ਨੂੰ ਬਣਾਉਣ ਤੇ ਰਹੇਗਾ। ਸਾਨੂੰ ਇਸ ਨੂੰ ਸਹੀ ਤਰੀਕੇ ਨਾਲ ਖਤਮ ਕਰਨਾ ਹੈ। ਅਮਰੀਕੀ ਮਹਿੰਗਾਈ ਤੇ ਪ੍ਰਭਾਵ ਇੱਕ ਪਾਸੇ, ਨਵੰਬਰ ਦੇ ਲਈ ਅਮਰੀਕਾ ਦੇ ਖਪਤਕਾਰ ਮੂਲ ਸੂਚਕਾਂਕ ਅੰਕ CPI ਦੀ ਰਿਪੋਰਟ ਵੀ BCO ਦੀ ਮੀਟਿੰਗ ਤੋਂ ਪਹਿਲਾਂ ਜਾਰੀ ਹੋਣ ਜਾ ਰਹੀ ਹੈ। ਜੇਕਰ US ਮੁਦਰਾਸਫੀਤੀ ਦਾ ਅੰਕੜਾ ਉਮੀਦ ਤੋਂ ਵੱਧ ਹੈ, ਇਹ USD ਅਤੇ CAD ਤੇ ਭਾਰ ਪਾ ਸਕਦਾ। ਖਾਸ ਤੌਰ ਤੇ US federal reserve ਦੀ ਮੀਟਿੰਗ ਅਗਲੇ ਹਫ਼ਤੇ ਹੋਣ ਵਾਲੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।
Today, we lowered the policy interest rate by 50 basis points. This is our fifth consecutive decrease since June and brings our policy rate to 3.25%. Monetary policy has worked to bring inflation back to the 2% target. Our policy focus is now keeping inflation close to target.